ਹਾਂਜੀ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਅੱਜ ਤੁਹਾਡੇ ਲਈ ਜਾਣਕਾਰੀ ਜਿਹੜੀ ਲੈ ਕੇ ਆਏ ਆ, ਆਧਾਰ ਕਾਰਡ ਤੇ ਹੈ। 50,000 ਰੁਪਏ ਦਾ ਲੋਨ ਹੈ ਜਿਹੜਾ ਆਧਾਰ ਕਾਰਡ ਤੇ ਮਿਲਦਾ ਹੈ। ਸਿਰਫ ਅੱਧੇ ਘੰਟੇ ਦੇ ਵਿੱਚ ਤੁਹਾਨੂੰ ਇਹ ਪੈਸੇ ਹੈ ਜਿਹੜੇ ਮਿਲ ਜਾਣਗੇ। ਤਾਂ ਇਹਦਾ ਕੀ ਪ੍ਰੋਸੈਸ ਆ ਪੂਰਾ, ਕਿਹੜੀ ਕਿਹੜੀਆਂ ਸ਼ਰਤਾਂ ਨੇ, ਕਿਵੇਂ ਇਹ ਮਿਲਦਾ ਹੈ, ਕੌਣ ਇਹ ਲੋਨ ਹੈ ਜਿਹੜਾ ਲੈ ਸਕਦਾ ਹੈ, ਇਹੀ ਜਾਣਕਾਰੀ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਸਥਿਰ ਨਹੀਂ ਰਹਿੰਦੀ, ਕਦੇ ਚੰਗਾ ਸਮਾਂ ਕਦੇ ਮਾੜਾ ਸਮਾਂ ਜਿਹੜਾ ਆਉਂਦਾ ਰਹਿੰਦਾ ਹੈ। ਇਨਸਾਨ ਚਾਹੇ ਕਿੰਨੀਆਂ ਮਰਜ਼ੀ ਯੋਜਨਾਵਾਂ ਜਿਹੜੀਆਂ ਬਣਾ ਲੇ, ਪਰ ਕੋਈ ਨਾ ਕੋਈ ਅੜਿੱਕਾ ਜਿਹੜਾ ਲੱਗ ਜਾਂਦਾ ਹੈ, ਕਿਤੇ ਨਾ ਕਿਤੇ ਆਰਥਿਕ ਤੰਗੀ ਹੈ ਜਿਹੜੀ ਆ ਜਾਂਦੀ ਹੈ। ਸੋ ਇਸ ਕਰਕੇ ਆਧਾਰ ਕਾਰਡ 'ਤੇ ਜਿਹੜਾ ਇਹ ਲੋਨ ਹੈ ਤੁਹਾਡੀ ਕਿਤੇ ਨਾ ਕਿਤੇ ਹੈਲਪ ਹੈ ਜਿਹੜੀ ਕਰੂਗਾ। ਆਧਾਰ ਕਾਰਡ ਅੱਜ ਕੱਲ੍ਹ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ, ਇੱਕ ਅਹਿਮ ਦਸਤਾਵੇਜ਼ ਇਹ ਬਣ ਚੁੱਕਿਆ। ਅਗਰ ਤੁਸੀਂ ਅਕਾਊਂਟ ਖਾਤਾ ਖੁਲ੍ਹਾਉਂਦੇ ਹੋ ਜਿਹੜਾ ਬੈਂਕ ਦੇ ਵਿੱਚ ਜਾਂ ਕਿਤੇ ਜਾਂਦੇ ਹੋ, ਕੋਈ ਫਾਰਮ ਭਰਨਾ ਤਾਂ ਸਭ ਤੋਂ ਪਹਿਲਾਂ ਆਧਾਰ ਕਾਰਡ ਦੀ ਲੋੜ ਹੈ ਜਿਹੜੀ ਪੈਂਦੀ ਹੈ। ਤਾਂ ਇਹਦੇ ਵਿੱਚ ਪਰਸਨਲ ਲੋਨ ਹੈ ਜਿਹੜਾ ਆ ਜਾਂਦਾ ਹੈ। ਬਹੁਤ ਸਾਰੇ ਬੈਂਕ ਹੈ ਜਿਹੜੇ ਤੁਹਾਡੇ ਆਧਾਰ ਕਾਰਡ 'ਤੇ 50,000 ਤੱਕ ਦਾ ਨਿੱਜੀ ਜਿਹੜਾ ਲੋਨ ਹੈ, ਨਿੱਜੀ ਕਰਜ਼ਾ ਜਿਹੜਾ ਪ੍ਰਦਾਨ ਕਰਦੇ ਹੈ, ਜਿਹਨੂੰ ਤੁਸੀਂ ਆਸਾਨੀ ਨਾਲ ਲੈ ਕੇ ਆਪਣੀਆਂ ਵਿੱਤੀ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰ ਸਕਦੇ ਹੋ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਇਕੱਲਾ ਆਧਾਰ ਕਾਰਡ 'ਤੇ ਤੁਹਾਨੂੰ ਜਿਹੜਾ 50,000 ਰੁਪਏ ਦਾ ਪਰਸਨਲ ਲੋਨ ਹੈ ਜਿਹੜਾ ਉਹ ਮਿਲ ਜਾਏਗਾ। ਸੋ ਇਸ ਤੋਂ ਇਲਾਵਾ ਆਪਣੀ ਤੁਹਾਡੀ ਜਿਹੜੀ ਆਮਦਨ ਹੈ ਅਤੇ ਜੋ ਤੁਹਾਡਾ ਕਾਰੋਬਾਰ ਹੈ, ਇਹ ਚੀਜ਼ ਵੀ ਤੁਹਾਨੂੰ ਜਿਹੜੀ ਦਿਖਾਉਣੀ ਪਊ ਅਤੇ ਨਾਲ ਜਿਹੜੇ ਦਸਤਾਵੇਜ਼ ਉਹ ਦੇਣੇ ਪੈਣਗੇ। ਨਿੱਜੀ ਕਰਜ਼ੇ ਨੂੰ ਆਮ ਤੌਰ 'ਤੇ ਅਸੁਰੱਖਿਅਤ ਜਿਹੜੇ ਹੁੰਦੇ ਨੇ, ਮਤਲਬ ਕਿ ਉਹਨਾਂ ਨੂੰ ਤੁਹਾਨੂੰ ਕੋਈ ਜਾਇਦਾਦ ਗਿਰਵੀ ਰੱਖਣ ਦੀ ਲੋੜ ਨਹੀਂ ਹੁੰਦੀ। ਸੋ ਕੋਟਕ ਮਹਿੰਦਰਾ ਬੈਂਕ ਹੈ, ਇਹਦੇ ਵਿਖੇ ਤੁਸੀਂ ਹਰ ਲੋੜੀਂਦੇ ਦਸਤਾਵੇਜ਼ ਦੇ ਨਾਲ ਆਪਣੇ ਆਧਾਰ ਕਾਰਡ ਦੀ ਵਰਤੋਂ ਕਰਕੇ ਨਿੱਜੀ ਲੋਨ ਲਈ ਜਿਹੜੀ ਅਰਜ਼ੀ ਹੈ ਉਹ ਦੇ ਸਕਦੇ ਹੋ। ਸੋ ਪ੍ਰਾਪਤ ਜਿਹੜਾ ਕਿਵੇਂ ਕਰਨਾ ਹੈ, ਇਹਦੀ ਪ੍ਰਕਿਰਿਆ ਜਿਹੜੀ ਬਿਲਕੁਲ ਸੌਖੀ ਹੈ। ਆਨਲਾਈਨ ਤੁਸੀਂ ਐਪਲੀਕੇਸ਼ਨ ਦੇ ਸਕਦੇ ਹੋ ਜਾਂ ਫਿਰ ਬੈਂਕ ਦੀ ਸ਼ਾਖਾ 'ਤੇ ਜਾ ਕੇ ਜਿਹੜਾ ਉੱਥੇ ਫਾਰਮ ਸਬਮਿਟ ਕਰਨਾ ਹੁੰਦਾ ਉਹ ਕਰ ਸਕਦੇ ਹੋ। ਸਾਰਾ ਕੁਝ ਸਬਮਿਟ ਕਰਨ ਤੋਂ ਬਾਅਦ 30 ਮਿੰਟਾਂ ਦੇ ਅੰਦਰ ਅੰਦਰ ਤੁਹਾਨੂੰ ਲੋਨ ਹੈ ਜਿਹੜਾ ਮਿਲ ਜੂਗਾ। ਲੋਨ ਜਦੋਂ ਮਨਜ਼ੂਰ ਹੋ ਜਾਂਦਾ ਹੈ ਤਾਂ ਇਹਦੀ ਜਿਹੜੀ ਰਕਮ ਹੈ ਇਹ ਤੁਹਾਡੇ ਬੈਂਕ ਖਾਤੇ ਦੇ ਵਿੱਚ ਜਿਹੜੀ ਆ ਜਾਊਗੀ। ਇਸ ਲੋਨ ਦਾ ਫਾਇਦਾ ਇਹ ਹੈ ਕਿ ਇਹਦੀ ਜਿਹੜੇ ਅਰਜ਼ੀ ਪ੍ਰਕਿਰਿਆ ਹੈ, ਲੋਨ ਲੈਣ ਦਾ ਜਿਹੜਾ ਤਰੀਕਾ ਹੈ, ਪ੍ਰੋਸੈਸ ਹੈ, ਉਹ ਬਿਲਕੁਲ ਸੌਖਾ ਹੈ। ਦੂਸਰਾ, ਇਹਦੇ ਵਿੱਚ ਘੱਟ ਦਸਤਾਵੇਜ਼ਾਂ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ ਅਤੇ ਜੋ ਤੁਹਾਡੀ ਆਮਦਨ ਦਾ ਸਬੂਤ ਹੈ ਇਹ ਦੇਣੇ ਪੈਂਦੇ ਹੈ। ਸੋ ਇਹਦਾ ਪ੍ਰੋਸੈਸ ਜਿਹੜਾ ਕਾਫੀ ਤੇਜ਼ ਹੁੰਦਾ ਹੈ, ਤਾਂ ਆਸਾਨੀ ਨਾਲ ਇਹ ਜਿਹੜਾ ਤੁਹਾਨੂੰ ਲੋਨ ਹੈ ਉਹ ਜਲਦੀ ਹੈ ਜਿਹੜਾ ਉਹ ਮਿਲ ਜਾਂਦਾ ਹੈ। ਤਾਂ ਕੌਣ ਕੌਣ ਜਿਹੜਾ ਇਹਨੂੰ ਲੋਨ ਨੂੰ ਜਿਹੜਾ ਪ੍ਰਾਪਤ ਕਰ ਸਕਦਾ ਹੈ? ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ। ਉਮਰ ਤੁਹਾਡੀ ਜਿਹੜੀ 21 ਤੋਂ 60 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਤੁਹਾਡੀ ਜਿਹੜੀ ਮਾਸਿਕ ਆਮਦਨ ਹੈ 15,000 ਜਾਂ ਤੋਂ ਵੱਧ ਹੋਣੀ ਚਾਹੀਦੀ ਹੈ। ਤੁਹਾਡੇ ਕੋਲ ਸਰਕਾਰ ਦੁਆਰਾ ਪ੍ਰਮਾਣਿਤ ਵੈਧ ਦਸਤਾਵੇਜ਼ ਹੋਣੇ ਚਾਹੀਦੇ ਹੈ। ਤਾਂ ਇਸ ਲਈ ਤੁਸੀਂ ਇਹਨਾਂ ਮਾਪਦੰਡਾਂ ਨੂੰ ਪੂਰਾ ਕਰਕੇ ਲੋਨ ਲਈ ਅਪਲਾਈ ਕਰ ਸਕਦੇ ਹੋ। ਆਨਲਾਈਨ ਜਾਂ ਫਿਰ ਮੋਬਾਈਲ ਐਪ ਰਾਹੀਂ ਆਪਣੀ ਐਪਲੀਕੇਸ਼ਨ ਹੈ ਜਿਹੜੀ ਉਹ ਦੇ ਸਕਦੇ ਹੋ।